ਕੰਪਨੀ 'ਚ ਕੰਮ ਕਰਦੇ ਨੌਜਵਾਨ ਦੀ ਕਰੰਟ ਲੱਗਣ ਕਾਰਨ ਹੋਈ ਮੌਤ। ਤਿੰਨ ਧੀਆਂ ਦੇ ਸਿਰ ਤੋਂ ਉੱਠਿਆ ਪਿਓ ਦਾ ਸਾਇਆ। ਨਹੀਂ ਦੇਖੇ ਜਾਂਦੇ ਰੋਂਦੇ ਕੁਰਲਾਉਂਦੇ ਮਾਪੇ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਇੱਕ ਨੌਜਵਾਨ ਜੋ ਕਿ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਤਾਂ ਕੰਪਨੀ ਦੇ ਵਿੱਚ ਬਿਜਲੀ ਦਾ ਕੰਮ ਕਰਦੇ ਸਮੇਂ ਕਰੰਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਪਿਛਲੇ ਦਸ ਬਾਰਾਂ ਸਾਲਾਂ ਤੋਂ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਆ ਰਿਹਾ ਸੀ, ਤਾਂ ਕੰਮ ਦੇ ਚੱਲਦੇ ਤਾਂ ਉਹ ਬਿਜਲੀ ਦਾ ਕੰਮ ਕਰਦਾ ਹੈ, ਜਿਸ ਕਾਰਨ ਉਸ ਨੂੰ ਕਰੰਟ ਲੱਗ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਦੱਸਦੇ ਕਿ ਮ੍ਰਿਤਕ ਨੌਜਵਾਨ ਤਿੰਨ ਧੀਆਂ ਦਾ ਪਿਓ ਸੀ। ਪਿਓ ਦਾ ਸਾਇਆ ਜਿਹੜਾ ਕਿ ਇਹਨਾਂ ਮਾਸੂਮ ਬੱਚਿਆਂ ਦੇ ਸਿਰ ਤੋਂ ਉੱਠ ਗਿਆ, ਤਾਂ ਰੋਂਦੇ ਕੁਰਲਾਉਂਦੇ ਮਾਪੇ ਨਹੀਂ ਦੇਖੇ ਜਾ ਰਹੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਉਧਰ ਹੀ ਦੂਜੇ ਪਾਸੇ ਕੰਪਨੀ ਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ ਹੈ। ਤਾਂ ਫਿਰ ਜਾਣਦੇ ਹਾਂ ਪੀੜਤ ਪਰਿਵਾਰਕ ਮੈਂਬਰਾਂ ਦਾ ਤੇ ਕੰਪਨੀ ਦੇ ਅਧਿਕਾਰੀਆਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ।
ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ ਆ, ਕੰਸੀਡ ਹੁਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ।
ਕਿਹੜੀ ਜਗ੍ਹਾ ਤੇ ਜੀ?
ਇਹ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ ਨੌ ਵਜੇ ਦਾ ਗਿਆ ਵਾ, ਬਾਰਾਂ ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। ਡੇਢ ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਹੈ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ। ਬਾਅਦ ਚ ਕਹਿੰਦੇ ਆ ਬਾਰਾਂ ਤੇਰਾਂ ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਨੇ ਤੇ।
ਕੰਮ ਕਰ ਰਹੇ ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਧੋਖਾ ਕੀਤਾ ਇਹਨਾਂ ਨੇ। ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆਉਣ ਲੱਗੇ ਆ, ਤੇ ਬਾਅਦ ਚੋਂ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਕਿੰਨੇ ਕਿੰਨੇ ਬੱਚੇ ਹੈਗੇ ਜੀ?
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਹਾਏ, ਜਦੋਂ ਕੰਮ ਕਰਦੇ ਸੀ ਸਾਰੀ ਰਾਤ ਨਹੀਂ
ਤੇ
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਆ ਤੇਤੀ ਚੌਂਤੀ ਸਾਲ ਉਮਰ ਜ਼ਿਆਦਾ ਨਹੀਂ।
ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ। ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ, ਰਾਤ ਵੀ ਕੰਮ ਕਰਦੇ ਸੀ।
ਹਾਂਜੀ, ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ।
ਬਾਅਦ ਚ ਬਾਹਰ ਨਹੀਂ ਨਿਕਲਦੇ।
ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਕੀ
ਮੰਗ ਇਨਸਾਫ ਮੰਗਦੇ ਆ ਬਸ, ਸਾਨੂੰ ਇਨਸਾਫ ਚਾਹੀਦਾ, ਧੋਖਾ ਕੀਤਾ ਇਹਨਾਂ ਨੇ ਬਸ।
ਕੀ ਹੋਇਆ ਸੀ ਸਾਰਾ ਮਸਲਾ ਹੈ?
ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਟ 'ਤੇ ਬਾਹਰ ਮਹਾਰਾਜ ਲਾਗੇ ਕੋਈ ਸਾਈਟ ਆ।
ਅੱਛਾ ਜੀ, ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ। ਕੰਪਨੀ 'ਚ ਤਾਂ ਮੈਂ ਕਿਹਾ ਦਸ ਬਾਰਾਂ ਸਾਲ ਹੋ ਗਏ ਕੰਮ ਕਰਦਿਆਂ।
ਦਸ ਬਾਰਾਂ ਸਾਲ ਹੋਏ ਕੰਮ ਕਰਦੇ।
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹੂੰ। ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ੋਰਟ ਕਰਦਿਆਂ ਕਰਦਿਆਂ ਕਿਤੇ ਸ਼ੋਰਟ ਲੱਗਾ।
ਅੱਛਾ, ਉਸ ਤੋਂ ਬਾਅਦ ਆ-
ਹਾਂ, ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ 'ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ੋਰਟ ਲੱਗਾ।
ਹੂੰ। ਹੂੰ।
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ 'ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹੋਸਪਿਟਲ।
ਹੂੰ। ਹੂੰ।
ਹੋਸਪਿਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, ਹਸਪਤਾਲ ਨੇ ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਇਤਲਾਹ ਕਰਨ, ਇਤਲਾਹ ਕਰਨ ਗਿਆ ਹੋਇਆ ਸੀ।
ਅੱਛਾ।
ਇਹ ਸਰ ਹੁਣ ਮੈਂ ਆਪ ਮੌਕੇ 'ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਅਤੇ ਉਹ ਤੋਂ ਬਾਅਦ ਹੀ ਕਿਤੇ ਮੁਲਾ ਮਾਲਕ ਵੀ ਕੰਮ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ।
ਇਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੁਮਾਰ ਪੁੱਤਰ ਰਾਜਕੁਮਾਰ, ਵਾਸੀ ਧੁੱਪ ਸੜੀ ਵੇਰਕੇ ਤੋਂ, ਤੇ ਐਕਸੀਡੈਂਟ ਡੈਥ ਹੋਈ ਹੈ, ਬਾਕੀ ਪੋਸਟਮਾਰਟਮ ਕਰਦੇ ਆ।
Chardikla ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।